ਲੇਖਕ ਜਸਵੰਤ ਸਿੰਘ ਕੰਵਲ ਦਾ ਲਿਖਿਆ ਹੋਇਆ ਨਾਵਲ ਰੂਪਮਤੀ, ਭਾਗ ਨੌਵਾਂ। ਸ਼ਰੀਫ ਨਾਰਾਇਣ ਨੇ ਸ਼ਰੀਫ ਨਾਇਨ ਨੇ ਆਪਣੀ ਵੱਲੋਂ ਵਡਿਆਈ ਲੈਣ ਲਈ ਰੂਪਮਤੀ ਦੀ ਗੱਲ ਕੀਤੀ ਸੀ, ਪਰ ਹਮੀਦਾ ਬਾਨੋ ਦੇ ਦਿਲ ਸਾੜੇ ਦੇ ਭਾਂਬੜ ਬਲ ਉੱਠੇ। ਐਸੀ-ਵੈਸੀ ਰਖੇਲ ਹੁੰਦੀ ਤਾਂ ਉਹ ਸ਼ਾਇਦ ਉਹ ਪਰਵਾਹ ਨਾ ਕਰਦੀ। ਊਂ ਤਾਂ ਬੇਗਾਨੀਆਂ ਖੁਰਲੀਆਂ ਵਿੱਚ ਮੂੰਹ ਮਾਰਨ ਵਾਲੇ ਮਰਦ ਪਸ਼ੂਆਂ ਵਰਗੇ ਹੁੰਦੇ ਹਨ। ਬਾਦਸ਼ਾਹ ਤੇ ਸੁਲਤਾਨ ਰਖੇਲਾਂ ਆਮ ਹੀ ਰੱਖਦੇ ਹਨ। ਰਾਣੀਆਂ ਤੇ ਬੇਗਮਾਂ ਨੂੰ ਦਿਲ 'ਤੇ ਪੱਥਰ ਰੱਖਣਾ ਹੀ ਪੈਂਦਾ ਹੈ। ਪਰ ਮੰਡੀ ਰਿਆਸਤ ਦੀ ਕੁੰਵਰਾਣੀ, ਉਹ ਵੀ ਬੇਹੱਦ ਹੁਸੀਨ ਅਤੇ ਗਾ ਕੇ ਜਾਦੂ ਕਰਨ ਵਾਲੀ ਹਮੀਦਾ ਬਾਨੋ ਨੂੰ ਇਉਂ ਲੱਗੀ ਜਿਵੇਂ ਡਾਕਾ ਮਾਰ ਕੇ ਮਾਂਡੂ ਹੀ ਲੁੱਟ ਲਵੇਗੀ। ਦੋ ਬੱਚੇ, ਮੁੰਡਾ ਤੇ ਕੁੜੀ, ਹੋ ਜਾਣ ਕਾਰਨ ਉਸ ਦੀ ਰੂਪ-ਜਵਾਨੀ ਸਾਂਭਣ ਦੇ ਬਾਵਜੂਦ ਢਾਲੇ ਵਿੱਚ ਆ ਗਈ ਸੀ। ਉਸ ਦੇ ਅੰਦਰ ਕਈ ਪ੍ਰਕਾਰ ਦੇ ਰੋਸ ਉੱਠ ਰਹੇ ਸਨ। ਬੇਗਮ ਦਾ ਚੈਨ ਗੁਆਚ ਗਿਆ ਲੱਗਦਾ ਸੀ। ਉਸ ਦਾਨਾ ਖ਼ਬਰ-ਰਸਾਂ ਨੂੰ ਸਤਰ ਬੁਲਾ ਲਿਆ। ਪਰਦੇ ਦੀ ਓਟ ਵਿੱਚ ਖਲੋਤਾ ਉਹ ਕੰਬੀ ਜਾ ਰਿਹਾ ਸੀ। "ਬੇਗਮ ਹਜ਼ੂਰ, ਗ਼ੁਲਾਮ ਸਲਾਮ ਅਰਜ਼ ਕਰਦਾ ਹੈ।" ਉਸ ਦੀ ਜ਼ਬਾਨ ਥਥਲਾਈ ਹੋਈ ਸੀ। "ਸਲਾਮ ਤਾਂ ਠੀਕ ਹੈ, ਉਫ਼ ਕਾਰੀ। ਤੂੰ ਸੁਲਤਾਨ ਹਜ਼ੂਰ ਨੂੰ ਲੈ ਕੇ ਗਿਆ ਸੀ ਰੂਪਮਤੀ ਦਾ ਸੰਗੀਤ ਸੁਣਾਉਣ?" ਉਸ ਦੇ ਬੋਲਾਂ ਵਿੱਚ ਪੱਥਰਾਂ ਵਰਗੀ ਸਖ਼ਤੀ ਤੇ ਕੁਰਿੱਖਤਾ ਸੀ। "ਹਜ਼ੂਰ ਤੋਂ ਜਾਨ ਦੀ ਸਲਾਮੀ ਚਾਹੂੰ। ਬੰਦਾ ਸੁਲਤਾਨ ਮਹਾਨ ਨੂੰ ਲੈ ਕੇ ਨਹੀਂ ਗਿਆ। ਉਹਨਾਂ ਦੇ ਹੁਕਮ ਦੀ ਤਾਮੀਲ ਕੀਤੀ ਸੀ।" ਉਹ ਸੋਚ ਰਿਹਾ ਸੀ, ਜਿਸ ਗੱਲ ਦਾ ਡਰ ਸੀ ਉਹੀ ਬਲਾ ਗਲ ਆ ਪਈ। "ਕਿਉਂ?" ਬੇਗਮ ਜਬਾੜਾ ਘੁੱਟ ਕੇ ਬੋਲੀ। "ਤੂੰ ਰੂਪਮਤੀ ਦੇ ਹੁਸਨ ਦੀ ਤਾਰੀਫ਼ ਕੀਤੀ ਤਾਂ ਸਾਹਨੂੰ ਵਕੀਲ ਬਣਿਆ। ਤੈਨੂੰ ਮਾਂਡੂ ਦੇ ਮਹਿਲਾਂ ਦੀ ਵਫ਼ਾਦਾਰੀ ਭੁੱਲ ਗਈ।" "ਜਨਾਬ, ਬੇਗਮ ਹਜ਼ੂਰ, ਗ਼ੁਲਾਮ ਦੀ ਕੀ ਜੈ ਹੋ ਸਕਦੀ ਹੈ? ਕਿਸੇ ਤਰ੍ਹਾਂ ਦਾ ਇਨਕਾਰ ਕਰੇ। ਮਾਲਕ ਜਿਸ ਤਰ੍ਹਾਂ ਚਲਾਵੇ, ਘੋੜੇ ਨੂੰ ਚੱਲਣਾ ਪੈਂਦਾ ਏ।" ਉਹ ਥੋੜ੍ਹਾ ਜੇਰਾ ਕਰਕੇ ਕਹਿ ਗਿਆ, "ਸੁਲਤਾਨ ਹਜ਼ੂਰ ਦਾ ਹੁਕਮ ਹੁੰਦਾ ਹੈ ਜਾਂ ਚਾਬਕ। ਅਸੀਂ ਨਾਚੀਜ਼ ਹੁਕਮ ਅਦੂਲੀ ਕਿਵੇਂ ਕਰ ਸਕਦੇ ਹਾਂ? ਖ਼ਿਦਮਤਗਾਰ ਨਾਂਹ ਕਿਵੇਂ ਕਰ ਸਕਦਾ ਹੈ? ਹੁਣ ਤੁਹਾਡੇ ਅੱਗੇ ਥਰ-ਥਰ ਕੰਬ ਰਿਹਾ ਹਾਂ।" "ਸੁਲਤਾਨ ਦਿਆ ਘੋੜਿਆ, ਕੰਬਣਾ ਛੱਡਣਾ ਛੱਡ।" ਉਹ ਥੋੜ੍ਹੀ ਢਿੱਲੀ ਪੈ ਗਈ। "ਇਹ ਦੱਸ, ਹਜ਼ੂਰ ਦੇ ਕਾਫ਼ਰਜ਼ਾਦੀ ਨਾਲ ਕਿਹੋ ਜਿਹੇ ਸੰਬੰਧ ਐ?" "ਜਨਾਬ, ਮੈਨੂੰ ਤਾਂ ਇੰਨਾ ਹੀ ਪਤਾ ਹੈ, ਹਜ਼ੂਰ ਸੰਗੀਤ ਦੇ ਆਸ਼ਿਕ ਹਨ। ਬਾਕੀ ਦੁਹਾਈ ਰਾਮ ਦੀ, ਹੋਰ ਮੈਨੂੰ ਕੁਝ ਨਹੀਂ ਪਤਾ।" "ਹਰਾਮਖੋਰ, ਤੂੰ ਸਿੱਧੀ ਤਰ੍ਹਾਂ ਨਹੀਂ ਦੱਸੇਂਗਾ, ਜਿੰਨਾ ਚਿਰ ਤੇਰੀ ਖੱਲ ਨਹੀਂ ਲਾਹੁੰਦੀ। ਸੱਚ-ਸੱਚ ਦੱਸ, ਕੁੰਵਰਾਣੀ ਦੀ ਖਾਤਰ ਸ਼ਾਹੀ ਫ਼ੌਜ ਕਿਉਂ ਮਰਵਾਈ?" "ਸ਼ਾਹਾਂ ਦੀਆਂ ਚਾਲਾਂ ਬਾਰੇ ਗ਼ੁਲਾਮਾਂ ਨੂੰ ਕੀ ਇਲਮ ਹੋ ਸਕਦਾ ਏ? ਬੰਦੇ ਦਾ ਕੰਮ ਹੈ ਸੁਲਤਾਨ ਹਜ਼ੂਰ ਨੂੰ ਕਿਸੇ ਵੀ ਖ਼ਤਰੇ ਤੋਂ ਅਗਾਊਂ ਜਾਣੂ ਕਰਵਾਉਣਾ। ਚਾਰੀਆਂ ਲਵਾਉਣਾ ਕੀਹਦਾ ਕੰਮ ਏ?" ਬੇਗਮ ਰੜਕ ਨਾਲ ਵਿਅੰਗ ਕੱਸ ਗਈ।
ਬੇਗਮ, ਖ਼ੁਦਾ ਗਵਾਹ ਹੈ, ਅਸੀਂ ਸਾਰਾ ਟੱਬਰ ਆਪ ਜੀ ਦੇ ਵਫ਼ਾਦਾਰ ਗ਼ੁਲਾਮ ਹਾਂ। ਅਸਾਂ ਸ਼ਾਹੀ ਘਰਾਣੇ ਦੀ ਦਿਲ-ਜਾਨ ਨਾਲ ਖ਼ਿਦਮਤ ਕੀਤੀ ਹੈ ਅਤੇ ਕਰਨ ਲਈ ਹਾਜ਼ਰ-ਜਨਾਬ ਆਂ।" ਡਰ ਦੇ ਬਾਵਜੂਦ ਉਹ ਹੌਸਲੇ ਨਾਲ ਕਹਿ ਗਿਆ। "ਤੁਹਾਨੂੰ ਇਹ ਵੀ ਪਤਾ ਹੋਣਾ ਚਾਹੀਦਾ ਹੈ, ਸੁਲਤਾਨ ਦੇ ਇਹਨਾਂ ਲੱਛਣਾਂ ਨਾਲ ਰਾਜ ਬਰਬਾਦ ਵੀ ਹੋ ਸਕਦਾ ਹੈ।" ਹਮੀਦਾ ਨਿੱਜੀ ਸਾੜੇ ਤੋਂ ਅਗਾਂਹ ਰਾਜ ਦੀ ਸਥਿਰਤਾ ਬਾਰੇ ਸੋਚ ਗਈ। "ਹੁਕਮ ਕਰੋ ਬੇਗਮ ਸਾਹਿਬਾ, ਬੰਦਾ ਕੀ ਕਰ ਸਕਦਾ ਹੈ?" ਉਹ ਕਿਸੇ ਹੀਲੇ-ਬਹਾਨੇ ਜਾਨ ਛੁਡਾਉਣਾ ਚਾਹੁੰਦਾ ਸੀ। "ਸੁਲਤਾਨ ਹਜ਼ੂਰ ਦੀਆਂ ਇੱਧਰ-ਉੱਧਰ ਦੀਆਂ ਹਰਕਤਾਂ ਤੋਂ ਸ਼ਰੀਫ਼ਾ ਰਾਹੀਂ ਮੈਨੂੰ ਪਹਿਲੋਂ ਜਾਣੂ ਕਰਵਾਉਣਾ ਹੋਵੇਗਾ। ਇਨਾਮ ਦਿੱਤਾ ਜਾਵੇਗਾ। ਕੁਝ ਲੁਕੋਇਆ ਜਾਂ ਪਰਦਾ ਪਾਉਣ ਦੀ ਕੋਸ਼ਿਸ਼ ਕੀਤੀ ਤਾਂ ਚਮੜੇ ਦਾ ਚਾਬਕ ਜਾਨ ਵੀ ਲੈ ਸਕਦਾ ਹੈ, ਸਮਝਿਆ?" ਸਖ਼ਤੀ ਨਾਲ ਆਖਿਆ। "ਸਮਝਿਆ" ਸ਼ਬਦ ਨੇ ਦਾਨਾ ਦੇ ਪੈਰ ਥਿੜਕਾ ਦਿੱਤੇ। "ਹਜ਼ੂਰ ਸਹੀ ਫ਼ਰਮਾਉਂਦੇ ਹੋ, ਗ਼ੁਲਾਮ ਖ਼ਿਦਮਤ ਕਰੇਗਾ। ਤੂੰ ਜਾ ਸਕਦਾ ਏਂ।" ਦਾਨਾ ਕੰਨ ਲਪੇਟ ਕੇ ਮਹਿਲ ਵਿੱਚੋਂ ਨਿਕਲ ਗਿਆ। ਉਹ ਮਹਿਸੂਸ ਕਰ ਰਿਹਾ ਸੀ, ਜਾਨ ਛੁੱਟੀ ਲਾਖੋਂ ਪਾਈ। ਪਰ ਹਮੀਦਾ ਬੇਗਮ ਦਾ ਬੁਰਾ ਹਾਲ ਸੀ। ਉਹ ਸਮਝਦੀ ਸੀ, ਆਪਣਾ ਮਰਦ ਹੱਥੋਂ ਨਿਕਲ ਰਿਹਾ ਹੈ। ਦਾਨਾ ਦਾਨਾਈ ਨਾਲ ਚਤੁਰਾਈ ਵੀ ਵਰਤ ਗਿਆ ਹੈ। ਆਖ਼ਰ ਨੂੰ ਮਰਦ ਹੈ ਨਾ, ਹਰ ਹੀਲੇ ਮਰਦ ਦੀ ਹੀ ਕਰੇਗਾ। ਉਸ ਇੱਧਰ-ਉੱਧਰ ਦੀਆਂ ਗਿਣਤੀਆਂ-ਮਿਣਤੀਆਂ ਕਰਦਿਆਂ ਸ਼ਾਮ ਪਾ ਦਿੱਤੀ। ਉਸ ਦੀ ਬਾਂਦੀ ਨਜ਼ੀਰਾ ਭੱਜੀ-ਭੱਜੀ ਆਉਂਦੀ ਕਾਹਲੇ ਸਾਹ ਨਾਲ ਬੋਲੀ, "ਬੇਗਮ ਸਾਹਿਬਾ ਜੀ, ਸੁਲਤਾਨ ਹਜ਼ੂਰ ਆ ਰਹੇ ਐ।" "ਠੀਕ ਐ।" ਉਸ ਮਨ ਦੇ ਰੋਹ-ਰੋਸ ਨਾਲ ਆਖਿਆ। ਜਦੋਂ ਸੁਲਤਾਨ ਦੇ ਪੈਰਾਂ ਦੀ ਛਾਪ ਸੁਣੀ, ਉਹ ਪਲੰਘ ਤੋਂ ਉੱਠ ਕੇ ਅੱਗੇ ਵਧੀ। "ਸੁਲਤਾਨ ਹਜ਼ੂਰ ਦੀ ਬੰਦੀ ਬੇਗਮ ਦੀ ਸਲਾਮ।" ਉਸ ਗ਼ੁਲਾਮਾਂ ਵਾਂਗ ਸੁਲਤਾਨ ਨੂੰ ਸ਼ਾਹੀ ਅਦਬ-ਆਦਾਬ ਨਾਲ ਵਿੰਗ ਦਿੱਤਾ। "ਕਿਉਂ, ਕਿਉਂ ਬੇਗਮ ਸਾਹਿਬਾ, ਮੇਰੀ ਜਾਨ, ਅੱਗੇ ਨਾ ਪਿੱਛੇ, ਇੰਨਾ ਝੁਕੇ ਨਾ ਕੋਈ।" ਬਾਜ਼ ਬਹਾਦਰ ਨੂੰ ਹੈਰਾਨੀ ਨਾਲ ਘੇਰਿਆ ਹੋਇਆ ਸੀ। "ਲੱਗਦਾ ਏ, ਹੁਣ ਇਉਂ ਹੀ ਗੁਜ਼ਾਰਾ ਕਰਨਾ ਪਵੇਗਾ।" "ਆਖ਼ਰ ਕਿਉਂ?" "ਮੇਰੀ ਮੁਹੱਬਤ, ਮੇਰੀ ਜਾਨ, ਹੁਕਮ ਹਾਸਲ ਤੇਰਾ, ਕੁਝ ਵੀ ਫ਼ਰਮਾ, ਪੂਰਾ ਹੋਵੇਗਾ।" ਸੁਲਤਾਨ ਹਮੀਦਾ ਬਾਨੋ ਦੇ ਰੋਹ-ਰੋਸ ਨੂੰ ਸਮਝਦਾ ਉਸ ਦੀ ਤਾਰੀਫ਼ ਕਰ ਗਿਆ। ਜਦੋਂ ਨੀਅਤ ਬੇਵਫ਼ਾ ਹੋ ਜਾਵੇ, ਫੁੱਲ ਨਿਛਾਵਰਾਂ ਵੀ ਪੱਥਰਾਂ ਵਾਂਗ ਜ਼ਖ਼ਮ ਕਰਦੇ ਹਨ। ਬੇਗਮ ਨੇ ਇੱਕ ਹੀ ਝਟਕੇ ਨਾਲ ਸੁਲਤਾਨ ਨੂੰ ਸਿਰ ਤੋਂ ਪੈਰਾਂ ਤੱਕ ਝੰਜੋੜ ਸੁੱਟਿਆ। "ਹਾਏ ਮੈਂ ਮਰ ਜਾਂ, ਆਖ਼ਰ ਗੱਲ ਕੀ ਹੋ ਗਈ? ਇੰਨਾ ਰੋਸਾ?" ਸੁਲਤਾਨ ਨੇ ਸਭ ਕੁਝ ਸਮਝਦਿਆਂ ਪੋਚੇ ਮਾਰਨੇ ਸ਼ੁਰੂ ਕਰ ਦਿੱਤੇ। "ਮੇਰੀ ਹਮੀਦਾ, ਥੱਕੇ-ਟੁੱਟੇ ਆਏ ਆਪਣੇ ਬੰਦੇ ਦਾ ਹੱਸ ਕੇ ਖਿੜ ਕੇ ਥਕੇਵਾਂ ਲਾਹੀਦਾ, ਪਰ ਤੁਸਾਂ..." ਉਸ ਗੱਲ ਅਧੂਰੀ ਛੱਡ ਦਿੱਤੀ। ਬੇਗਮ ਉਸ ਦੀ ਧੌਣ ਨੂੰ ਜ਼ੋਰ-ਜ਼ੋਰ ਨਾਲ ਸੁੰਘਣ ਲੱਗ ਪਈ। ਬਾਜ਼ ਬਹਾਦਰ ਦਾ ਠਾਹ-ਠਾਹ ਹਾਸਾ ਨਿਕਲ ਗਿਆ। ਉਸ ਲੱਕ ਦੀ ਤਲਵਾਰ ਲਾਹ ਕੇ ਕਿੱਲੀ ਸਜਾ ਦਿੱਤੀ ਅਤੇ ਬੇਗਮ ਨੂੰ ਬਗਲ ਵਿੱਚ ਲੈ ਕੇ ਪਲੰਘ ਉੱਤੇ ਬਹਿ ਗਿਆ। "ਮੇਰੀ ਰਾਣੋ ਨੂੰ ਕੀ ਸ਼ੱਕ ਸਤਾ ਰਹੀ ਹੈ?" ਉਹ ਲਾਡ ਨਾਲ ਹਮੀਦਾ ਦੀ ਪਿੱਠ ਉੱਤੇ ਹੱਥ ਫੇਰਨ ਲੱਗ ਪਿਆ। ਔਰਤ ਬੇਗਮ ਤੋਂ ਮਲਕਾ ਵੀ ਬਣ ਜਾਵੇ, ਉਹ ਫਿਰ ਵੀ ਲਾਚਾਰ ਔਰਤ ਹੀ ਰਹਿੰਦੀ ਹੈ। ਉਸ ਨਾਲ ਹੀ ਉਸ ਨਾਲ ਹੀ ਸਿਰ ਫੇਰਿਆ। ਉਹ ਮਨ ਹੀ ਮਨ ਰੂਪਮਤੀ ਦਾ ਪਿੱਛਾ ਕਰ ਰਹੀ ਸੀ।
ਅੱਜ ਮੇਰੀ ਜਾਨ ਲਿੱਸੀਆਂ-ਲਿੱਸੀਆਂ ਗੱਲਾਂ ਕਿਉਂ ਕਰ ਰਹੀ ਹੈ? ਮਾਸ਼ਾ ਅੱਲਾ, ਆਪ ਮਾਂਡੂ ਦੀ ਮਾਲਕ ਹੋ।" ਉਹ ਉਖੜੀਆਂ ਮਾਰ ਕੇ ਬੇਗਮ ਨੂੰ ਸਥਿਰ ਕਰਨਾ ਚਾਹੁੰਦਾ ਸੀ। "ਮੇਰੀ ਛੋਟੀ ਭੈਣ ਰੂਪਮਤੀ ਦਾ ਕੀ ਹਾਲ ਹੈ?" ਉਹ ਅਚਾਨਕ ਪੁੱਛ ਗਈ। ਸੁਲਤਾਨ ਘਬਰਾਇਆ ਨਹੀਂ, ਠਰਮੇ ਨਾਲ ਮੁਸਕਰਾਇਆ। ਅਸਲੀਅਤ ਉਹ ਪਹਿਲੋਂ ਹੀ ਸਮਝ ਚੁੱਕਾ ਸੀ। ਜਵਾਨ ਰੁੱਤ ਵਿੱਚ ਕਿਸੇ ਦਾ ਵੀ ਹਾਲ ਮਾੜਾ ਨਹੀਂ ਹੁੰਦਾ। "ਚੰਗਾ ਹੋਇਆ ਤੁਹਾਨੂੰ ਜਾਣਕਾਰੀ ਹੋ ਗਈ। ਮੈਂ ਦੱਸਣ ਹੀ ਆਇਆ ਸਾਂ। ਮਾਂਡੂ ਦੇ ਸੁਲਤਾਨ ਬਾਜ਼ ਬਹਾਦਰ ਸਾਹਿਬ ਤੋਂ ਬੰਦੀ ਨੇ ਮੰਡੀ ਦੀ ਰਾਜਕੁਮਾਰੀ ਰੂਪਮਤੀ ਦਾ ਹਾਲ-ਚਾਲ ਪੁੱਛਿਆ ਏ।" ਹਮੀਦਾ ਬਾਨੋ ਦੇ ਸਖ਼ਤ ਝੰਜੋੜੇ ਨਾਲ ਸਿਰ ਉਸ ਦੇ ਅੰਦਰ ਹਿਲਜੁਲ ਪੈਦਾ ਹੋ ਗਈ। ਉਸ ਵਿਗੜੀ ਹਾਲਤ ਨੂੰ ਸੰਭਾਲਣ ਲਈ ਸਿਰ ਝੰਜੋੜਿਆ। "ਹਸਦ ਚੰਗਾ ਨਹੀਂ ਹੁੰਦਾ, ਰੂਪ ਨੂੰ ਸਾੜਦਾ ਏ। ਮੇਰੀ ਰਾਜਸੀ ਚਾਲ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਮੈਂ ਮੰਡੀ ਰਿਆਸਤ ਨੂੰ ਮਾਂਡੂ ਹੇਠਾਂ ਲਿਆਉਣ ਦੇ ਯਤਨਾਂ ਵਿੱਚ ਹਾਂ। ਉਹ ਤਾਂ ਦੱਖਣੀਆਂ ਨੂੰ ਹਾਰ ਦੇਣ ਪਿੱਛੋਂ ਆਪਣੇ ਆਪ ਰਾਜ ਦਾ ਹਿੱਸਾ ਬਣ ਗਈ ਸੀ। ਜ਼ੋਰ-ਜ਼ਬਰ ਨਾਲ ਦਬਾਇਆਂ ਨਵੀਂ ਬਗਾਵਤ ਉੱਠ ਪੈਂਦੀ ਹੈ। ਉੱਥੋਂ ਦੇ ਲੋਕਾਂ ਦੇ ਮਨ ਜਿੱਤਣੇ ਜ਼ਰੂਰੀ ਹਨ। ਇਸੇ ਕਾਰਨ ਫ਼ੌਜ ਦਾ ਇੱਕ ਹਿੱਸਾ ਉਹਨਾਂ ਦੀ ਹਿਫ਼ਾਜ਼ਤ ਵਾਸਤੇ ਉੱਥੇ ਛੱਡ ਆਇਆ ਹਾਂ। ਕਿਸੇ ਰਾਜ ਨੂੰ ਆਪਣਾ ਬਣਾਉਣ ਲਈ ਤਾਕਤ ਨਾਲੋਂ ਹਮਦਰਦੀ ਤੇ ਸਬਰ ਵਧੇਰੇ ਕਾਰਗਰ ਹੁੰਦੇ ਹਨ।" ਉਸ ਬੇਗਮ ਨੂੰ ਸਿਆਸੀ ਪਲੱਥੇਬਾਜ਼ੀਆਂ ਨਾਲ ਕਾਇਲ ਕਰਨਾ ਚਾਹਿਆ। "ਇਸ ਤਰ੍ਹਾਂ ਰਾਜ ਨਾਲ ਰੂਪਮਤੀ ਵੀ ਮਿਲ ਜਾਵੇਗੀ।" ਹਮੀਦਾ ਬਾਨੋ ਦੇ ਕਟਾਖ ਦਾ ਸੁਲਤਾਨ ਕੋਲੋਂ ਕੋਈ ਜਵਾਬ ਨਹੀਂ ਸੀ। "ਹਾਂ, ਉਹ ਗੁਣਵਾਨ ਹੀਰਾ ਹੈ।" ਉਸ ਦਾ ਹੱਥ ਬੇਗਮ ਦੀ ਪਿੱਠ ਤੋਂ ਡਿੱਗ ਪਿਆ। ਉਸ ਇੱਕ ਤਰ੍ਹਾਂ ਹੌਸਲੇ ਨਾਲ ਇਕਬਾਲ ਕਰ ਲਿਆ। "ਇੱਕ ਬਾਲ ਵਿਧਵਾ, ਉਹ ਵੀ ਕਾਫ਼ਰ, ਗੁਣਵਾਨ ਹੀਰਾ।" ਅਚਰਜ ਦੀ ਤਲਖ਼ੀ ਨਾਲ ਹਮੀਦਾ ਦੇ ਰੋਮ ਰੋਮ ਕੰਡੇ ਖੜ੍ਹੇ ਹੋ ਗਏ, ਜਿਹੜੇ ਉਸ ਦੀ ਰੂਹ ਨੂੰ ਲਹੂ-ਲੁਹਾਨ ਕਰ ਰਹੇ ਸਨ। ਔਰਤ ਅਸਲੀਅਤ ਨੂੰ ਕਦੇ ਨਹੀਂ ਸਮਝ ਸਕਦੀ, ਕਿਉਂਕਿ ਉਹ ਮਰਦ ਦੀ ਗੁਲਾਮ ਹੁੰਦੀ ਹੈ। ਮਰਦ ਦੀ ਮਰਜ਼ੀ ਹੀ ਉਸ ਦੀ ਮਰਜ਼ੀ ਹੁੰਦੀ ਹੈ। ਉਸ ਤਿੱਖੀਆਂ ਤੇ ਕਟਵੀਆਂ ਨਜ਼ਰਾਂ ਨਾਲ ਆਪਣੇ ਮਰਦ ਨੂੰ ਵਲੂੰਧਰ ਦੇਣ ਦੀ ਹੱਦ ਤੱਕ ਵੇਖਿਆ। ਨਹੀਂ, ਉਹ ਆਪਣੇ ਮਰਦ ਸਾਥੀ ਦੇ ਬਰਾਬਰ ਨਹੀਂ ਖੜ੍ਹੀ ਹੋ ਸਕਦੀ। ਕਿਉਂਕਿ ਉਸ ਦੀ ਹੈ ਵਿੱਚ ਹੈ ਨਹੀਂ ਉਸ ਦੀ ਹਾਂ ਵਿੱਚ ਹਾਂ ਨਹੀਂ ਮਿਲਾਉਂਦੀ। ਉਸ ਦਾ ਤਾਕਤਵਰ ਨਾ ਹੋਣਾ ਉਸ ਲਈ ਸਜ਼ਾ ਹੋ ਜਾਂਦਾ ਏ। ਨਹੀਂ, ਉਹ ਕਲਾਵਾਨ ਨਹੀਂ ਹੁੰਦੀ, ਮਰਦ ਦੀ ਦਿਲੀ ਖ਼ਵਾਹਿਸ਼ ਨਹੀਂ ਫੜ ਸਕਦੀ। ਪਰ ਮਲਿਕਾ, ਤੈਨੂੰ ਕੀ ਹੋ ਗਿਆ ਏ? ਸੁਲਤਾਨ ਉਸ ਦਾ ਰੋਸ ਧੋਣਾ ਚਾਹੁੰਦਾ ਸੀ। "ਮੈਨੂੰ ਹੋਸ਼ ਆ ਗਈ ਹੈ ਸੁਲਤਾਨ, ਆਪਣੀ ਅਸਲੀਅਤ ਜਾਣ ਗਈ ਹਾਂ।" ਉਸ ਦਾ ਗਿਲਾ ਸ਼ਾਹੀ ਰੋਅਬ ਵਿੱਚ ਭੜਕ ਗਿਆ। "ਤੁਸੀਂ ਰਾਜ ਨੂੰ ਵਧਾਉਣ ਦੀ ਆੜ ਵਿੱਚ ਬਰਬਾਦੀ ਦਾ ਮੁੱਢ ਬੰਨ੍ਹ ਰਹੇ ਹੋ। ਮੇਰੇ ਸਿਰ ਉੱਤੇ ਸੌਂਕਣ ਬਹਾਉਣ ਲੱਗੇ ਹੋ। ਮੈਂ ਇਹ ਸਹਿਣ ਨਹੀਂ ਕਰਾਂਗੀ, ਨਹੀਂ ਕਰਾਂਗੀ।" ਦੂਜੇ ਬੰਨੇ ਉਸ ਦੀਆਂ ਭਰੀਆਂ ਅੱਖਾਂ ਬੁੱਕ-ਬੁੱਕ ਡੁੱਲ੍ਹੀ ਜਾ ਰਹੀਆਂ ਸਨ। ਸੁਲਤਾਨ ਨੇ ਹਮੀਦਾ ਬਾਨੋ ਦੇ ਹੰਝੂ ਪੂੰਝੇ, ਉਸ ਨੂੰ ਸੱਜੀ ਬਾਂਹ ਨਾਲ ਘੁੱਟਿਆ। "ਬੇਗਮ ਬਾਨੋ, ਦਿਲ ਭੈੜਾ ਨਾ ਕਰੋ, ਸਭ ਠੀਕ ਹੋ ਜਾਵੇਗਾ। ਰਾਜ ਦੀ ਖਾਤਰ ਬੜਾ ਕੁਝ ਕਰਨਾ ਪੈਂਦਾ ਹੈ, ਜਰਨਾ ਪੈਂਦਾ ਹੈ।" "ਰਾਜ ਦੀ ਖਾਤਰ ਨਹੀਂ, ਤੁਸੀਂ ਆਪਣੀ ਹਵਸ ਦੀ ਖਾਤਰ ਕਰ ਰਹੇ ਹੋ। ਮੈਂ ਬਰਦਾਸ਼ਤ ਨਹੀਂ ਕਰ ਸਕਦੀ। ਮੈਨੂੰ ਦਿੱਲੀ ਭੇਜ ਦਿਓ, ਪਿੱਛੋਂ ਜੋ ਮਰਜ਼ੀ ਕਰੀ ਜਾਣਾ।" ਦਬਾਅ ਦੇਣ ਲਈ ਉਸ ਇੱਕ ਨਵਾਂ ਨਵਾਂ ਪਲਾਥਾ ਮਾਰਿਆ। "ਦੇਖੋ, ਤੇਰੇ ਅੱਬਾ ਜਾਨ ਦੀਆਂ ਤਿੰਨ ਸ਼ਾਦੀਆਂ ਸਨ। ਤੇਰਾ ਭਰਾ ਦੋ ਬੀਵੀਆਂ ਰੱਖੀ ਬੈਠਾ ਏ। ਰਖਿਆਲਾਂ ਵਾਲੀ ਗੱਲ ਮੈਂ ਨਹੀਂ ਦੁਹਰਾਉਂਦਾ। ਮੈਂ ਤਾਂ ਉਸਦੇ ਸੰਗੀਤ ਦਾ ਸ਼ੈਦਾਈ ਹਾਂ। ਹੋਰ ਐਸੀ-ਵੈਸੀ ਕੋਈ ਗੱਲ ਨਹੀਂ।" ਉਹ ਝੂਠਾ ਸੱਚਾ ਯਕੀਨ ਦਿਵਾਉਣਾ ਚਾਹੁੰਦਾ ਸੀ। ਸਫ਼ਾਈ ਨਾਲ ਝੂਠ ਬੋਲਣਾ ਮਰਦ ਦੀ ਫਿਤਰਤ ਐ। ਤੁਹਾਡੇ ਦਲਾਸੇ ਹੌਲੇ ਐ ਤੁਹਾਡੇ ਵਾਂਗ। ਮੈਂ ਤੁਹਾਡੀਆਂ ਸਫ਼ਾਈਆਂ ਉੱਤੇ ਯਕੀਨ ਨਹੀਂ ਕਰ ਸਕਦੀ। ਕੁਰਾਨ ਨੂੰ ਈਮਾਨ ਸਮਝ ਕੇ ਕਹੋ, ਉਸਨੂੰ ਮਾਂਡੂ ਨਹੀਂ ਲਿਆਉਂਗੇ। ਉਸ ਸਿੱਧੀ ਤੀਰ ਨਜ਼ਰ ਸੁਲਤਾਨ ਦੇ ਚਿਹਰੇ ਉੱਤੇ ਗੱਡ ਦਿੱਤੀ। ਉਹ ਅੱਖਾਂ ਤੋਂ ਪਰ੍ਹਾਂ ਜੋ ਹੁੰਦਾ ਏ, ਇੱਕ ਤਰ੍ਹਾਂ ਜਰਨ ਲਈ ਤਿਆਰ ਹੋ ਗਈ ਸੀ। ਰਾਜਸੀ ਲਾਂਭਾ ਲਈ ਇਹ ਸੋਚਣ ਵਾਲੀ ਗੱਲ ਹੈ। ਇੱਕਦਮ ਫ਼ੈਸਲਾ ਨਹੀਂ ਕੀਤਾ ਜਾ ਸਕਦਾ। ਸੁਲਤਾਨ ਦੁਚਿੱਤੀ ਵਿੱਚ ਫਸਿਆ ਚੁਸਤੀ ਵਰਤ ਗਿਆ। "ਰਾਜਸੀ ਲਾਂਭੇ ਦੀ ਗੱਲ ਕਿਉਂ? ਆਪਣੀ ਖੋਟੀ ਨੀਅਤ ਦੀ ਕਹੋ। ਗਾਉਣ ਵਜਾਉਣ ਦੇ ਚਸਕੇ ਦਾ ਤਾਂ ਇੱਕ ਬਹਾਨਾ ਹੈ।" "ਬੇਗਮ, ਸ਼ਾਹੀ ਅਦਬ ਦੀ ਹੱਦ ਟੱਪਣਾ ਤੁਹਾਨੂੰ ਸ਼ੋਭਾ ਨਹੀਂ ਦਿੰਦਾ। ਅਸੀਂ ਪਹਿਲਾਂ ਵਾਲੀ ਸਾਂਝ ਮੁਹੱਬਤ ਨਾਲ ਰਹਾਂਗੇ। ਤੁਹਾਨੂੰ ਤਾਂ ਖੁਸ਼ੀ ਹੋਣੀ ਚਾਹੀਦੀ ਹੈ, ਮਾਂਡੂ ਰਾਜ ਵਧ ਫੁੱਲ ਰਿਹਾ ਹੈ।" ਸੁਲਤਾਨ ਦੋਵੇਂ ਹੱਥ ਫੈਲਾ ਗਿਆ। "ਤੁਸੀਂ ਮੇਰੀ ਥਾਂ ਹੁੰਦੇ, ਸ਼ਾਇਦ ਖ਼ੁਦਕੁਸ਼ੀ ਕਰ ਲੈਂਦੇ। ਇਸ ਤਰ੍ਹਾਂ ਸੋਚਣਾ ਗ਼ਲਤ ਹੈ। ਉੱਠੋ, ਮੂੰਹ ਹੱਥ ਧੋਵੋ, ਅਸੀਂ ਝੀਲ ਦੀ ਸੈਰ 'ਤੇ ਜਾ ਰਹੇ ਹਾਂ। ਮੈਂ ਹੀਰਾ ਬਾਈ ਨੂੰ ਵੀ ਬੁਲਾਇਆ ਹੈ। ਉੱਠੋ, ਉੱਠੋ ਨਾ।" ਉਸ ਬੇਗਮ ਦੀਆਂ ਵੱਖੀਆਂ ਕੁਤਕੁਤਾਰੀਆਂ। "ਨਾ ਕਰੋ ਨਾ, ਮੈਂ ਕਿਤੇ ਨਹੀਂ ਜਾਣਾ। ਤੁਸੀਂ ਖੁਸ਼ੀ ਮਨਾਓ।" ਉਸ ਸੁਲਤਾਨ ਦੇ ਦੋਵੇਂ ਹੱਥ ਫੜ ਲਏ। "ਤੁਹਾਨੂੰ ਸਾਥ ਦੇਣਾ ਹੋਵੇਗਾ। ਇਹ ਮੇਰਾ ਹੁਕਮ ਹੈ।" ਉਹ ਖ਼ਾਮੋਸ਼ ਹੋਈ ਸੋਚਦੀ ਰਹੀ। ਹੁਕਮ ਔਰਤ ਦੀ ਹਰ ਆਰਜ਼ੂ ਦਾ ਕਾਤਲ ਹੈ। ਪਤਾ ਨਹੀਂ ਜਾਬਰ ਮਰਦ ਕਦੋਂ ਸਮਝੇਗਾ। ਧੰਨਵਾਦ।